ਆ ਬਈ ਨੈਲਸਨ ਮੰਡੇਲਾ ਸਕੂਲ ਆ ਕੈਲਗਰੀ, ਤੇ ਉਹ ਜਵਾਕ ਭੈਣ ਲੜ ਪਏ ਤੇ ਸਾਲੇ ਭੋਰਾ ਭੋਰਾ AK-47 ਗੰਨਾਂ ਕੱਢੀ ਫਿਰਦੇ, ਭੰਗ, ਡਰੱਗ, ਗੰਦ ਇੰਨਾ ਕਿ ਕੈਲਗਰੀ ਦਾ ਸਕੂਲ ਆ, ਇੰਨੀ ਕੁ ਦੁਨੀ ਇੱਥੇ ਭੈਣ ਜੋ ਓਵਰਡੋਜ਼ ਹੋ ਹੋ ਕੁੜੀਆਂ ਮਰੀਆਂ। ਆ ਵੇਖੋ ਆ ਸ਼ੋਰ ਜੇ ਭੈਣ ਜੋ ਕੱਲ ਦੇ ਛੋਕਰੇ ਆ। ਕੀ ਇਹਨਾਂ ਦਾ ਇਹ ਕੀ ਭਵਿੱਖ ਆ, ਮੈਨੂੰ ਇਹ ਦੱਸ ਦਿਓ। ਇਹ ਕਹਿੰਦੇ ਆ ਜੀ ਅਸੀਂ ਪੜ੍ਹਦੇ ਆ। ਇਹ ਉਹ ਵੇਖ ਫੇਰ ਭੱਜੇ ਉਹਨਾਂ ਕੁੱਟਣ ਮਾਰਨ। ਇਹ ਭੈਣ ਜੋ ਇਹਨਾਂ ਦਾ ਕੋਈ ਹੈ ਇਹਨਾਂ ਦਾ ਸਟੈਂਡ ਇਹਨਾਂ ਦਾ? ਇੱਥੇ ਆਸ਼ਕੀ ਪੂਰੀ ਚੱਲਦੀ ਏ, ਕੁੜੀਆਂ ਆਉਂਦੀਆਂ ਵਾ ਗੱਡੀਆਂ 'ਚ ਬਹਾ ਬਹਾ ਲਈ ਜਾਂਦੇ ਆ ਕੁੜੀਆਂ ਪਿੱਛੇ, ਆਹਾ ਕੁਛ ਚੱਲੀ ਜਾਂਦਾ। ਤੁਸੀਂ ਇਹ ਦੱਸ ਦਿਓ ਬਈ ਆ ਕੈਲਗਰੀ ਦਾ ਨੈਲਸਨ ਮੰਡੇਲਾ ਸਕੂਲ ਆ, ਇਹ ਗੁਰਦੁਆਰਾ ਸਾਹਿਬ ਦੇ ਨੇੜੇ ਆ। ਤੇ ਬਈ ਕੋਈ ਹੈ ਹੀ ਨਹੀਂ ਯਾਰ, ਆਵਾ ਹੀ ਊਤ ਗਿਆ। ਕਿਹੜਾ ਭਵਿੱਖ, ਕਿਹੜੀ ਪੜ੍ਹਾਈ ਬਈ? ਇਹੋ ਜਿਹਾ ਬੇੜਾ ਕਰਕੇ ਆਪਦੀਆਂ ਕੁੜੀਆਂ ਮੁੰਡੇ ਨਾ ਆਪਦਾ ਘਰੇ ਪੜ੍ਹਾ ਲਓ, ਸ਼ਰਮ ਹਯਾ ਹੈ ਨਹੀਂ ਕੋਈ। ਐਡਾ ਜੈਨੋਸਾਈਡ ਹੋਇਆ ਪਿਆ ਵਾ ਇੱਥੇ, ਕੁੜੀਆਂ ਡਰੱਗ ਨਾਲ ਰੱਜੀਆਂ ਪਈਆਂ, ਡਿੱਗੀਆਂ ਪਈਆਂ ਹੁੰਦੀਆਂ ਵਾ, ਤੇ ਇੱਥੇ ਆ ਮੰਡੀਰ ਭੈਣ ਚੋ ਡਰੱਗਾਂ ਤੇ ਲਾਉਂਦੀ ਕੁੜੀਆਂ ਨੂੰ, ਨਾਲ ਗੱਡੀਆਂ 'ਚ ਘੁਮਾਉਂਦੀ ਆ, ਤੇ ਜਦੋਂ ਫਿਰ ਕਿਸੇ ਦੀ ਦੂਜੀ ਲੈ ਜਾਂਦਾ ਤੇ ਤੀਜੀ ਲੈ ਜਾਂਦਾ ਤੇ ਆ ਉਦੋਂ ਬਾਅਦ ਇਹ ਸਾਲੇ ਛਿੱਤਰੋ ਛਿੱਤਰੀ ਹੁੰਦੇ ਆ। ਹੁਣ ਨਿਕਲ ਚੱਲੇ ਗੱਡੀਆਂ ਲੈ ਕੇ। ਕੀ ਇਹਨਾਂ ਦਾ ਹੈ ਕੋਈ ਸਟੈਂਡ ਸਾਲਾ? ਕੋਈ ਆ ਪੜ੍ਹਾਈ ਦਾ ਥਾਂ ਵਾ ਕਿ ਇਹ ਲੜਾਈ ਦਾ ਥਾਂ? ਇਹ ਆਪਦਾ ਜਵਾਕ ਜੂਕ ਬਚਾ ਲਓ ਭਰਾਵੋ। ਆ ਜਿਹੜੇ ਪੰਜਾਬ ਛੱਡ ਛੱਡ ਕੇ ਇੱਥੇ ਨਵੇਂ ਭਵਿੱਖ ਲਈ ਆਉਣੇ ਆ ਨਾ, ਤੁਹਾਡੀਆਂ ਕੁੜੀਆਂ ਮੁੰਡਿਆਂ ਨੂੰ ਐਸਾ ਇਹਨਾਂ ਨੇ ਜੈਨੋਸਾਈਡ ਕਰਨਾ। ਭਾਲਦੇ ਅਸੀਂ ਖਾਲਿਸਤਾਨ, ਜੇ ਸਾਡੀਆਂ ਧੀਆਂ ਭੈਣਾਂ ਤੇ ਆ ਜਵਾਕ ਜੇ ਤਾਂ ਸਾਰੇ ਇਹੋ ਜਿਹੇ ਨਿਕਲ ਗਏ ਤੇ ਉਹ ਖਾਲਿਸਤਾਨ ਦੇ ਵਿੱਚ ਰਹਿਣਾ ਕੀ ਨਹੀਂ ਆ? ਜੇ ਕੰਜਰ ਕਿੱਤਾ ਹੀ ਚਲਾਉਣਾ ਵਾ ਤੇ ਫਿਰ ਇਹ ਆਪਦੇ ਜਵਾਕ ਸੰਭਾਲੋ, ਧਰਤੀਆਂ ਪਿੱਛੇ ਨਾ ਲੜੋ। ਆ ਸਕੂਲਾਂ ਦੇ ਇਹ ਹਾਲ ਆ ਗੋਰਿਆਂ ਦੇ। ਅੱਧੇ ਕੁ ਤਾਂ ਇਹਨਾਂ ਨੇ ਇਹ ਕਾਨੂੰਨ ਬਣਾਤੇ ਆ ਵੀ ਜਵਾਕਾਂ ਨੂੰ ਜੈਂਡਰ ਚੇਂਜ ਕਰਾਈ ਚੱਲੋ, ਗੇ ਬਣਾਈ ਚੱਲੋ। ਆ ਅੱਧੇ ਕੁ ਤਾਂ ਆਹ ਕਾਨੂੰਨ ਇਹਨਾਂ ਨੇ ਕੱਢਤੇ ਆ ਹੈਂ। ਤੇ ਆਪਦਾ ਬਚਾਅ ਕਰੋ ਭਰਾਵੋ, ਆਪਦੇ ਜਵਾਕ ਜੇ ਆਪਦੇ ਘਰੇ ਘੁਰੇ ਪੜ੍ਹਾ ਲਓ ਇਹ, ਜਾਂ ਆਪਦਾ ਇੰਡੀਆ ਲਾਓ ਇਹਨਾਂ ਜਵਾਕਾਂ ਨੂੰ। ਤੇ ਆ ਜਿਹੜੀ ਕਮਾਈ, ਜਿਹੜੇ ਪੈਸੇ ਪਿੱਛੇ ਤੁਰੇ ਫਿਰਦੇ, ਤੁਹਾਡੇ ਸ਼ੋਰਾਂ ਨੇ ਤਾਂ ਮਲੰਗਾਂ ਨੇ ਨਿਕਲ ਜਾਣਾ, ਫਾਇਦਾ ਕੀ?
ਹਲੇ ਵੀ ਯਕੀਨ ਨਹੀਂ ਆਇਆ ਨਾ, ਇੱਕ ਵੀਡੀਓ ਹੋਰ ਦੇਖੋ ਤੁਸੀਂ, ਕਨਫਰਮ ਚੀਜ਼ਾਂ ਹੋ ਗਈਆਂ ਇਹ 100%, ਜਿਹਦੇ ਵਿੱਚ ਕੋਈ ਡਾਊਟ ਨਹੀਂ ਰਹਿ ਗਿਆ ਹੁਣ। ਆ ਵੀ ਦੇਖੋ।
ਅੱਜ 21 ਮਾਰਚ ਨੂੰ ਕੈਨੇਡਾ ਦੀ ਇੱਕ ਅਖਬਾਰ ਨੈਸ਼ਨਲ ਪੋਸਟ ਦੇ ਵਿੱਚ ਇੱਕ ਸੁਰਖੀ ਛਪੀ ਆ, ਮੁੱਖ ਖਬਰ ਛਪੀ ਆ। ਉਹ ਖਬਰ ਬਹੁਤ ਡਰਾਉਣੀ ਤੇ ਹੈਰਾਨ ਕਰਨ ਵਾਲੀ ਹੈ। ਇਸ ਖਬਰ ਦੇ ਵਿੱਚ ਇਹ ਕਿਹਾ ਗਿਆ ਕਿ ਜਿਹੜੀ ਸੀਕ੍ਰੇਟ ਆਰਸੀਐਮਪੀ ਰਿਪੋਰਟ ਆ, ਆਰਸੀਐਮਪੀ ਜਿਹੜੀ ਕਿ ਸਾਡੀ ਨੈਸ਼ਨਲ ਪੁਲਿਸ ਆ ਇੱਕ ਤਰ੍ਹਾਂ ਦੀ, ਆਰਸੀਐਮਪੀ ਨੇ ਫੈਡਰਲ ਸਰਕਾਰ ਨੂੰ ਇੱਕ ਸੀਕ੍ਰੇਟ ਰਿਪੋਰਟ ਦਿੱਤੀ ਆ ਤੇ ਉਸ ਰਿਪੋਰਟ ਦੇ ਵਿੱਚ ਇਹ ਕਿਹਾ ਕਿ ਜੇਕਰ ਕੈਨੇਡਾ ਵਾਸੀਆਂ ਨੂੰ ਇੱਕ ਵਾਰੀ ਇਹ ਰੀਅਲਾਈਜ਼ ਹੋ ਗਿਆ ਕਿ ਇਹਨਾਂ ਦੀ ਆਰਥਿਕ ਹਾਲਤ ਕਿੰਨੀ ਮਾੜੀ ਹੋ ਚੁੱਕੀ ਆ, ਇਹ ਬਗਾਵਤ ਕਰ ਸਕਦੇ ਆ। ਇਸ ਵੇਲੇ ਆਰਥਿਕਤਾ ਦੀ ਹਾਲਤ ਕੈਨੇਡਾ ਵਾਸੀਆਂ ਦੀ ਮਾੜੀ ਆ ਤੇ ਇਸ ਰਿਪੋਰਟ ਦੇ ਵਿੱਚ ਕਹਿੰਦੇ ਇਹ ਵੀ ਕਿਹਾ ਗਿਆ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਜਿਹੜਾ ਰਿਸੈਸ਼ਨ ਆ ਉਹਦਾ ਹੋਰ ਅਸਰ ਦਿਸਣਾ ਆ ਤੇ ਲੋਕਾਂ ਦੀ ਆਰਥਿਕ ਹਾਲਤ ਹੋਰ ਵੀ ਮਾੜੀ ਹੋਣੀ ਆ ਤੇ ਇੱਥੇ ਸੋਸ਼ਲ ਅਨਰੈਸਟ ਹੋ ਸਕਦੀ ਹੈ, ਮਤਲਬ ਸਮਾਜ ਦੇ ਵਿੱਚ ਗੜਬੜੀ ਫੈਲ ਸਕਦੀ ਹੈ। ਵੈਸੇ ਤਾਂ ਫੈਲ ਹੀ ਚੁੱਕੀ ਹੈ, ਜਦੋਂ ਟੋਰਾਂਟੋ ਦੇ ਵਿੱਚ ਅਸੀਂ ਕਹਿੰਦੇ ਆ ਵੀ 20-25 ਕਾਰਾਂ ਰੋਜ਼ ਚੋਰੀ ਹੋ ਜਾਂਦੀਆਂ, 7 ਬੰਦੇ BC ਦੇ ਵਿੱਚ ਡਰੱਗ ਓਵਰਡੋਜ਼ ਦੇ ਨਾਲ ਰੋਜ਼ ਮਰ ਜਾਂਦੇ ਆ, ਤੇ ਇਹਨਾਂ ਗੱਲਾਂ ਬਾਤਾਂ ਤੋਂ ਹਾਲਾਤ ਬਹੁਤੇ ਚੰਗੇ ਨਹੀਂ ਲੱਗ ਰਹੇ। ਇਹ ਜਦੋਂ ਹੁਣ ਕਿਉਂਕਿ ਇਹਦੀ ਪੁਸ਼ਟੀ ਤਾਂ ਕੀਤੀ ਆ, ਜਦੋਂ ਨੈਸ਼ਨਲ ਪੋਸਟ ਦੇ ਵਿੱਚ ਇਹ ਖਬਰ ਛਪ ਰਹੀ ਆ ਤੇ ਇਹਦੀਆਂ ਕੁਝ ਜਿਹੜੇ ਅੰਸ਼ ਆ ਇਹਨਾਂ ਨੇ ਬਾਹਰ ਲਿਆਂਦੇ ਆ। ਇੱਕ ਇਹਦੇ ਵਿੱਚ ਖਾਸ ਤੌਰ ਤੇ ਕਿਹਾ ਗਿਆ ਕਿ ਆਰਥਿਕਤਾ
ਇੰਨਾ ਜ਼ਿਆਦਾ ਚੋਰੀ ਹੋਣ ਲੱਗ ਗਈ ਆ ਹੱਦੋਂ ਪਰੇ। ਥੋੜ੍ਹੀ ਜਿਹੀ ਇੱਕ ਕਨਫਰਮੇਸ਼ਨ ਹੋਰ ਲੈ ਲਓ, ਤੁਹਾਨੂੰ ਚੰਗੀ ਤਰ੍ਹਾਂ ਯਕੀਨ ਹੋ ਜੂ, ਫਿਰ ਮੈਂ ਦੱਸ ਰਿਹਾ ਡਿਟੇਲ ਦੇ ਵਿੱਚ ਗੱਲ ਸਾਰੀ।
ਰਹੀ ਹੈ ਵੀ ਜਿਹੜੀ ਤੁਹਾਡੀ ਗੱਡੀ ਦੀ ਚਾਬੀ ਹੈ, ਤੁਸੀਂ ਆਪਣਾ ਡੋਰ 'ਚ ਹੀ ਰੱਖ ਦਿਆ ਕਰੋ, ਤਾਂ ਕਿ ਜਿਹੜੇ ਚੋਰ ਤੁਹਾਡੀ ਗੱਡੀ ਚੱਕਣ ਆਣਗੇ ਉਹਨਾਂ ਨੂੰ ਜ਼ਿਆਦਾ ਮਿਹਨਤ ਨਾ ਕਰਨੀ ਪਏ, ਚੁੱਪ ਕਰਕੇ ਤੁਹਾਡੀ ਗੱਡੀ ਦੀ ਚਾਬੀ ਚੱਕਣ ਤੇ ਤੁਹਾਡੀ ਗੱਡੀ ਚੱਕਣ ਤੇ ਆਪਣਾ ਉਹ ਜਾਣ। ਮੇਰੀ ਸਲਾਹ ਮੰਨੋ ਨਾ ਤਾਂ ਚਾਬੀ ਦੇ ਨਾਲ ਮਾੜਾ ਮੋਟਾ ਕੈਸ਼ ਰੱਖ ਦਿਆ ਕਰੋ ਯਾਰ। ਜੇ ਨਹੀਂ ਕੈਸ਼ ਹੈਗਾ ਵੀਰੇ, ਚੈੱਕ ਚੁੱਕ ਕੱਟ ਕੇ ਰੱਖ ਦਿਆ ਕਰੋ। ਦਾਰੂ ਬੱਤੇ ਦਾ ਇੰਤਜ਼ਾਮ ਕਰ ਦਿਆ ਕਰੋ ਯਾਰ, ਤਾਂ ਕਿ ਅਗਲੇ ਇੰਨੀ ਠੰਡ ਚ ਆਉਂਦੇ ਆ ਯਾਰ ਤੁਹਾਡੀ ਗੱਡੀ ਚੱਕਣ, ਯਾਰ ਕੋਈ ਛੋਟੀ ਮੋਟੀ ਜੌਬ ਹੈ? ਪੈਗ ਪੁੱਗ ਲਾ ਕੇ ਜਾਣ, 5-10 ਮਿੰਟ ਤੁਹਾਡੇ ਘਰ ਦੇ ਬਾਹਰ ਭੰਗੜੇ ਭੁੰਗੜੇ ਪਾ ਕੇ ਆ, ਪਾਰਟੀ ਪੂਟੀ ਕਰਕੇ ਜਾਣ, ਅਗਲੇ ਨੂੰ ਵੀ ਪਤਾ ਲੱਗੇ ਇੱਥੇ ਬੰਦੇ ਰਹਿੰਦੇ ਸੀ ਕੋਈ। ਸੋ ਸੇਵਾ 'ਚ ਕੋਈ ਕਮੀ ਨਹੀਂ ਆਣੀ ਚਾਹੀਦੀ।
ਜ਼ਿਆਦੇ ਮੰਦੇ ਹਾਲ ਹੋ ਗਏ, ਥੋੜ੍ਹੇ ਨਹੀਂ ਕੈਨੇਡਾ ਦੇ। ਆਹ ਤੁਸੀਂ ਦੇਖੋ ਜਿਹੜੇ ਸਟੂਡੈਂਟ ਆ, ਕੁੜੀਆਂ ਮੁੰਡੇ ਇਕੱਠੇ ਘੁੰਮਦੇ ਨਸ਼ੇ ਦੇ ਨਾਲ ਧੁੱਤ। ਉੱਥੇ ਨਸ਼ਾ ਰੱਖ ਸਕਦੇ ਆ, ਤੁਹਾਨੂੰ ਪਤਾ ਗਾ। ਹਰ ਰੋਜ਼ 7-7 8 ਜਾਣੇ ਮਰ ਰਹੇ ਆ, ਸੜਕਾਂ ਦੇ ਉੱਤੇ ਲਿਟੇ ਪਏ ਹੁੰਦੇ ਆ। ਪੰਜਾਬ ਦੇ ਵਿੱਚ ਕਹਿ ਦੇਣ ਨਸ਼ੇ ਵੱਧ, ਮੈਨੂੰ ਦੱਸੋ ਨਸ਼ੇ ਵੱਧ ਕਿੱਥੇ ਆ? ਪੰਜਾਬ ਦੇ ਵਿੱਚ ਕੋਈ ਅਮਲੀ ਦੀ ਡੈਥ ਹੋ ਜਾਂਦੀ ਆ ਤਾਂ ਰੌਲਾ ਪਾਇਆ ਜਾਂਦਾ ਜੀ, ਮਰ ਗਏ ਜੀ, ਮਾਰ ਗਏ, ਇੰਨਾ ਨਸ਼ਾ ਹੋ ਗਿਆ। ਨਸ਼ੇ ਆਹ ਦੇਖੋ, ਆਹ ਹੁੰਦੇ ਅਸਲੀ ਨਸ਼ੇ। ਸਟੂਡੈਂਟ ਜਿਹੜੇ ਨਸ਼ੇ ਕਰਦੇ, ਕੁੜੀਆਂ ਨੂੰ ਗੱਡੀਆਂ ਦੇ ਵਿੱਚ ਬਿਠਾ ਕੇ, ਕੁਝ ਸਟੂਡੈਂਟ ਗੱਡੇ ਫੜਾ ਕੇ, ਗੱਡੀਆਂ ਦੇ ਵਿੱਚ ਫੜਾ ਕੇ ਉਹਨਾਂ ਤੋਂ ਸੂਤੇ ਮਰਵਾਉਂਦੇ ਆ, ਰੀਲਾਂ ਬਣਾਉਂਦੇ ਆ। ਬੁਰਾ ਹਾਲ ਹੋਇਆ ਪਿਆ ਹੈਗਾ। ਮੈਂ ਕਹਿੰਦਾ ਟਿਕਟੋਕ ਤੁਸੀਂ ਦੇਖੋ ਭਰਿਆ ਪਿਆ, ਇੰਸਟਾਗ੍ਰਾਮ ਇਹ ਚੀਜ਼ਾਂ ਦੇ ਨਾਲ। ਜਿਹੜੇ ਟੂਰਿਸਟ ਜਾਂਦੇ ਆ, ਜਿਹੜੇ ਉੱਥੇ ਵੀਜ਼ਿਆਂ ਦੇ ਉੱਤੇ ਆ, ਉਹਨਾਂ ਦਾ ਕੋਈ ਭਵਿੱਖ ਨਹੀਂ ਰਹਿ ਗਿਆ। ਕਿਸੇ ਨੂੰ PR ਨਹੀਂ ਮਿਲਣੀ ਗੀ, ਕਿਉਂਕਿ ਰਿਸੈਸ਼ਨ ਲੰਮਾ ਖਿੱਚਿਆ ਜਾਣਾ ਗਾ, ਹਾਲਾਤ ਇੱਦੂ ਵੀ ਬੁਰੇ ਹੋਣੇ ਆ। ਕੈਨੇਡਾ ਦਾ ਅੱਗੇ ਕੀ ਹੋਣਾ ਗਾ ਕੋਈ ਕੁਛ ਨਹੀਂ ਕਹਿ ਸਕਦਾ ਗਾ। ਅਗਲੇ 1 ਸਾਲ ਤੱਕ, 2 ਸਾਲ ਤੱਕ ਉੱਥੇ ਹੋ ਸਕਦਾ ਲੋਕ ਜਿਹੜੇ ਉੱਠ ਕੇ ਖੜ੍ਹੇ ਹੋ ਜਾਣ ਅਤੇ ਸਾਰੇ ਲੋਕਾਂ ਨੂੰ ਉੱਥੋਂ ਕੱਢਣ ਦਾ ਰੌਲਾ ਪੈ ਜਾਵੇ, ਕਿਉਂਕਿ ਲੋਕ ਇੰਨੇ ਕੁ ਦੁਖੀ ਹੋ ਗਏ, ਇੰਨੀ ਕੁ ਮਹਿੰਗਾਈ ਆ, ਲੋਕ ਰੋ ਰੋ ਕੇ, ਤੁਸੀਂ YouTube 'ਤੇ ਸਰਚ ਕਰੋ, ਕੈਨੇਡਾ ਦੇ ਲੋਕ ਜਿਹੜੇ ਵਾਸੀ ਆ ਵੀਡੀਓ ਪਾ ਰਹੇ ਆ ਕਿ ਸਾਨੂੰ ਪਤਾ ਹੀ ਨਹੀਂ ਲੱਗਦਾ ਸਾਡੇ ਨਾਲ ਕੀ ਹੋ ਰਿਹਾ ਗਾ। ਜਦੋਂ ਇੱਕ ਵਾਰੀ ਉੱਥੇ ਜਾਗਰੂਕਤਾ ਚੱਲ ਪਈ, ਕੈਨੇਡੀਅਨ ਲੋਕ ਵੀਡੀਓ ਬਣਾਉਣ ਲੱਗ ਗਏ ਬਾਹਰਲਿਆਂ ਦੇ ਖਿਲਾਫ, ਜਿਵੇਂ ਹੁਣ ਮਲੇਸ਼ੀਆ ਦੇ ਵਿੱਚ ਚੱਲ ਪਿਆ, ਦੂਜੇ ਲੋਕਾਂ ਨੂੰ, ਬੰਗਲਾਦੇਸ਼ੀਆਂ ਨੂੰ ਕੱਢਿਆ ਜਾ ਰਿਹਾ ਹੈਗਾ, ਥਾਂ ਥਾਂ 'ਤੇ ਲੋਕ ਵੀਡੀਓ ਬਣਾ ਕੇ ਪਾ ਰਹੇ ਆ। ਇਹ ਚੀਜ਼ ਉੱਥੇ ਸ਼ੁਰੂਆਤ ਹੋ ਜਾਣੀ ਹੈ। ਲੋਕ ਇੰਨੇ ਕੁ ਤੰਗ ਹੋ ਚੁੱਕੇ ਆ, ਇੰਨੀ ਕੁ ਮਹਿੰਗਾਈ ਹੋ ਚੁੱਕੀ ਆ, ਕੋਈ ਕੰਮ ਨਹੀਂ ਬਚਿਆ ਗਾ। ਜਿਹੜੇ ਲੋਕ ਜਾਂਦੇ ਸੀਗੇ ਟੂਰਿਸਟ, ਉਹ ਕੰਮ ਕਰਦੇ, ਉਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਪਤਾ ਲੱਗ ਗਿਆ ਵਾ। ਆਉਣ ਵਾਲਾ ਸਮਾਂ ਬੜਾ ਭਿਆਨਕ ਆ, ਇੱਧਰ ਨੂੰ ਮੂੰਹ ਨਾ ਕਰ ਲਿਓ। ਜਿਹੜੇ ਹੈਗੇ ਆ ਸੋ ਹੈਗੇ ਆ, ਬੜੇ ਬੁਰੇ ਹਾਲ ਹੋਣੇ ਆ ਬਾਈ। ਵੀਡੀਓ ਨੂੰ ਸ਼ੇਅਰ ਕਰ ਦਿਓ ਹਰ ਥਾਂ 'ਤੇ।
ਹਰ ਇੱਕ ਪੰਜਾਬੀ ਦੇ ਮੋਬਾਈਲ ਦੇ ਵਿੱਚ ਇਹ ਜਿਹੜੀ ਸੱਚਾਈ ਉੱਥੋਂ ਦੀ ਜਾਵੇ, ਨਸ਼ੇ ਦੀ, ਜਿਹੜੇ PR ਦਾ ਸਿਸਟਮ ਬੰਦ ਹੋਣਾਗਾ, ਕੋਈ ਲੁੱਟਿਆ ਨਾ ਜਾਵੇ। ਹਰ ਇੱਕ ਬੰਦੇ ਤੱਕ ਵੀਡੀਓ ਵੀਰ ਬਣਿਆ ਇਹ ਆਪਦਾ ਫਰਜ਼ ਸਮਝ ਕੇ ਪਹੁੰਚਦੀ ਕਰ ਦਿਓ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਸੀ Punjabi status guru.